ਹਾਲ ਹੀ ਦੇ ਵਿੱਚ ਬੀਬੀ ਸੁਰਜੀਤ ਕੌਰ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਆ, ਤਕੜੀ ਨੂੰ ਛੱਡ ਦਿੱਤਾ ਆ ਔਰ ਤਕੜੀ ਦੀ ਥਾਂ ਦੇ ਉੱਤੇ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ ਨੇ। ਕੁਝ ਹੀ ਦੇਰ ਪਹਿਲਾਂ ਸੀਐਮ ਭਗਵੰਤ ਮਾਨ ਦੀ ਰਿਹਾਇਸ਼ ਦੇ ਵਿੱਚ, ਜਿੱਥੇ ਜਿਹੜੀ ਨਵੀਂ ਰਿਹਾਇਸ਼ ਹੈ ਸੀਐਮ ਭਗਵੰਤ ਮਾਨ ਦੀ ਜਲੰਧਰ ਦੇ ਨਜ਼ਦੀਕ, ਉਸ ਰਿਹਾਇਸ਼ ਦੇ ਵਿੱਚ ਬੀਬੀ ਸੁਰਜੀਤ ਕੌਰ, ਉਹਨਾਂ ਦੇ ਨਾਲ ਉਹਨਾਂ ਦਾ ਪਰਿਵਾਰ ਔਰ ਸਾਰਾ ਪਰਿਵਾਰ ਬੀਬੀ ਸੁਰਜੀਤ ਕੌਰ ਦੇ ਨਾਲ ਆਮ ਆਦਮੀ ਪਾਰਟੀ ਦਾ ਪੱਲਾ ਫੜ ਚੁੱਕਿਆ ਔਰ ਬੀਬੀ ਸੁਰਜੀਤ ਕੌਰ ਨੇ ਇਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਵੱਡੇ ਇਲਜ਼ਾਮ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ, ਸੁਖਬੀਰ ਸਿੰਘ ਬਾਦਲ ਦੇ ਉੱਤੇ। ਬੀਬੀ ਸੁਰਜੀਤ ਕੌਰ ਦਰਅਸਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਨ ਵਿਧਾਨ ਸਭਾ ਜ਼ਿਮਨੀ ਚੋਣ ਜਲੰਧਰ ਵੈਸਟ ਦੀ ਸੀਟ ਦੇ ਉੱਤੇ। ਉਸੇ ਵਾਸਤੇ ਬੀਬੀ ਸੁਰਜੀਤ ਕੌਰ ਨੂੰ ਉਮੀਦਵਾਰ ਐਲਾਨਿਆ ਗਿਆ ਸੀ, ਪਰ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਪਸੀ ਪਾਟੋ ਧਾੜ ਇਹੋ ਜਿਹੀ ਮੱਚੀ ਕਿ ਬੀਬੀ ਸੁਰਜੀਤ ਕੌਰ ਦੀ ਉਮੀਦਵਾਰੀ ਦੇ ਉੱਤੇ ਸਵਾਲ ਖੜੇ ਹੋਣ ਲੱਗ ਗਏ। ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਨੇ ਆਪਣੀ ਨਾਮਜ਼ਦਗੀ ਵਾਪਸ ਲੈ ਲਈ ਸੀ ਬੀਬੀ ਸੁਰਜੀਤ ਕੌਰ ਤੋਂ, ਪਰ ਉਸੇ ਚੀਜ਼ ਨੂੰ ਲੈ ਕੇ ਸ਼ਾਇਦ ਪਰਿਵਾਰ ਇੰਨੀ ਤੈਸ਼ ਦੇ ਵਿੱਚ ਆ ਗਿਆ ਕਿ ਪਰਿਵਾਰ ਨੇ ਅਕਾਲੀ ਦਲ ਦਾ ਪੱਲਾ ਹੀ ਛੱਡ ਦਿੱਤਾ। ਹੁਣ ਬੀਬੀ ਸੁਰਜੀਤ ਕੌਰ ਵਰਗਾ ਉਮੀਦਵਾਰ ਜਦੋਂ ਅਕਾਲੀ ਦਲ ਦਾ ਪੱਲਾ ਛੱਡਦਾ ਤਾਂ ਸਵਾਲ ਖੜੇ ਹੁੰਦੇ ਆ। ਇਹਦਾ ਕਾਰਨ ਇੱਕ ਇਹੋ ਜਿਹਾ ਹੈ ਕਿਉਂਕਿ ਜਥੇਦਾਰ ਪ੍ਰੀਤਮ ਸਿੰਘ, ਜਿਹੜੇ ਬੀਬੀ ਸੁਰਜੀਤ ਕੌਰ ਦੇ ਪਤੀ, ਉਹ ਅਕਾਲੀ ਦਲ ਦੇ ਵਿੱਚ ਇੱਕ ਵੱਡੇ ਉਮੀਦਵਾਰ ਦੇ ਤੌਰ ਦੇ ਉੱਤੇ ਜਾਣੇ ਗਏ ਨੇ। ਇੱਥੋਂ ਤੱਕ ਕਿ ਅਕਾਲੀ ਦਲ ਨੂੰ ਉਹਨਾਂ ਦੀ ਦੇਣ ਜਿਹੜੀ ਆ ਉਹ ਬਹੁਤ ਵੱਡੀ ਹੈ, ਇਹ ਮੰਨੀ ਜਾਂਦੀ ਰਹੀ ਹੈ। ਪਰ ਐਨ ਮੌਕੇ ਤੇ ਆ ਕੇ ਜਿਸ ਵਿਅਕਤੀ ਨੇ ਅਕਾਲੀ ਦਲ ਦੇ ਲਈ ਆਪਣੀ ਜ਼ਿੰਦਗੀ ਨਿਛਾਵਰ ਕਰ ਦਿੱਤੀ, ਜਿਸ ਵਿਅਕਤੀ ਨੂੰ ਅਕਾਲੀ ਦਲ ਦੇ ਪਿੱਛੇ ਘਰੋਂ ਚੁੱਕ ਲਿਆ ਜਾਂਦਾ ਰਿਹਾ, ਪੁਲਿਸ ਇੰਟਰੋਗੇਸ਼ਨਾਂ ਚੱਲੀਆਂ ਔਰ ਉਸ ਤੋਂ ਬਾਅਦ ਪਰਿਵਾਰ ਇਸ ਹੱਦ ਤੱਕ ਪਹੁੰਚ ਗਿਆ ਕਿ ਪਰਿਵਾਰ ਆਪਣੇ ਵੱਲੋਂ ਇੱਕ ਪੈਸਾ ਨਹੀਂ ਲਾ ਪਾ ਰਿਹਾ ਸੀਗਾ। ਉਸ ਪਰਿਵਾਰ ਨੇ ਅੰਤ ਵਿੱਚ ਆ ਕੇ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਦਾ ਪੱਲਾ ਛੱਡ ਦਿੱਤਾ। ਪਰ ਇਹ ਸਾਰੀਆਂ ਗੱਲਾਂ ਉਹ ਨੇ ਜਿਹੜੀਆਂ ਗੱਲਾਂ ਹੁਣ ਤੱਕ ਦੱਸੀਆਂ ਗਈਆਂ, ਹੁਣ ਤੱਕ ਪ੍ਰਚਲਿਤ ਹੋਈਆਂ। ਪਰ ਇੱਥੇ ਆ ਕੇ ਇੱਕ ਨੈਰੇਟਿਵ ਹੋਰ ਰੱਖਣਾ ਜ਼ਰੂਰੀ ਹੈ। ਦਰਅਸਲ ਬੀਬੀ ਸੁਰਜੀਤ ਕੌਰ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਉਸ ਵੇਲੇ ਜਦੋਂ ਪਾਰਟੀ ਨੇ ਨਾਮਜ਼ਦਗੀ ਨੂੰ ਲੈ ਕੇ ਆਪਣਾ ਸਮਰਥਨ ਪਿੱਛੇ ਲੈ ਲਿਆ ਸੀ। ਹੁਣ ਇੱਥੇ ਗੱਲ ਇਹ ਹੈ ਕਿ ਜੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਉੱਤੇ ਸਵਾਲ ਖੜਦੇ ਨੇ ਔਰ ਜੇ ਬੀਬੀ ਸੁਰਜੀਤ ਕੌਰ ਅਤੇ ਉਹਨਾਂ ਦਾ ਪਰਿਵਾਰ ਹੁਣ ਅਜੇ ਤੱਕ ਵੀ ਆਪਣੇ ਆਪ ਨੂੰ ਅਕਾਲੀ ਹੀ ਕਹਿੰਦਾ ਹੈ, ਅਕਾਲੀ ਹੀ ਦੱਸਦਾ ਹੈ, ਤਾਂ ਕੀ ਅਕਾਲੀ ਦਲ ਦੇ ਵਿੱਚ ਰਹਿ ਕੇ ਅਕਾਲੀ ਦਲ ਨੂੰ ਸੁਧਾਰਨ ਦਾ ਮੰਤਵ ਨਹੀਂ ਰੱਖਿਆ ਜਾਣਾ ਚਾਹੀਦਾ ਸੀਗਾ ਜਾਂ ਨਹੀਂ ਕੋਸ਼ਿਸ਼ ਕੀਤੀ ਜਾਣੀ ਚਾਹੀਦੀ ਸੀ? ਅਕਾਲੀ ਦਲ ਦੇ ਸੁਧਾਰ ਵਾਸਤੇ ਕੋਈ ਉਦਮ ਅਕਾਲੀ ਦਲ ਦੇ ਵਿੱਚ ਰਹਿ ਕੇ ਜੇ ਕਰਦੇ ਤਾਂ ਸ਼ਾਇਦ ਜ਼ਿਆਦਾ ਮਕਬੂਲ ਹੁੰਦਾ, ਪਰ ਪਾਰਟੀ ਹੀ ਬਦਲ ਲਈ ਗਈ ਹੈ। ਐਂ ਕਹਿ ਲਈਏ ਕਿ ਆਪਣੀ ਉਮੀਦਵਾਰੀ ਦੇ ਉੱਤੋਂ ਜਦੋਂ ਪਾਰਟੀ ਹਾਈ ਕਮਾਨ ਨੇ ਸਮਰਥਨ ਖਿੱਚ ਲਿਆ, ਉਸ ਤੋਂ ਬਾਅਦ ਬੀਬੀ ਸੁਰਜੀਤ ਕੌਰ ਅਤੇ ਉਹਨਾਂ ਦੇ ਪਰਿਵਾਰ ਨੇ ਪਾਰਟੀ ਬਦਲਣ ਦਾ ਫੈਸਲਾ ਕਰ ਲਿਆ। ਆਮ ਆਦਮੀ ਪਾਰਟੀ 'ਚ ਜਾ ਕੇ, ਜਿੱਥੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਬੈਨਰ ਹੇਠ ਚੋਣ ਲੜਨ ਵਾਲੇ ਸੀ ਬੀਬੀ ਸੁਰਜੀਤ ਕੌਰ, ਉੱਥੇ ਹੀ ਆਮ ਆਦਮੀ ਪਾਰਟੀ ਦੇ ਬੈਨਰ ਹੇਠ ਮੋਹਿੰਦਰ ਭਗਤ ਦੀ ਹਮਾਇਤ ਕਰਨਗੇ। ਮੋਹਿੰਦਰ ਭਗਤ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੀ ਹਮਾਇਤ ਦੇ ਵਿੱਚ, ਉਹਨਾਂ ਦੇ ਸਮਰਥਨ ਦੇ ਵਿੱਚ ਪ੍ਰਚਾਰ ਕਰਨਗੇ, ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰਨਗੇ। ਖੈਰ, ਕੱਲ ਤੱਕ ਤਾਂ ਇਹੀ ਕਹਿ ਰਹੇ ਸੀ ਕਿ ਅਸੀਂ ਚੋਣ ਲੜਾਂਗੇ। ਕੱਲ ਤੱਕ ਤਾਂ ਇਹ ਕਿਹਾ ਜਾ ਰਿਹਾ ਸੀ ਕਿ ਪੱਚੀ ਸੌ ਨਹੀਂ ਸਗੋਂ ਪੱਚੀ ਹਜ਼ਾਰ ਵੋਟਾਂ ਪੈਣਗੀਆਂ। ਕਦੀ ਕਿਹਾ ਜਾ ਰਿਹਾ ਸੀ ਅਠਾਈ ਹਜ਼ਾਰ ਵੋਟਾਂ ਪੈਣਗੀਆਂ, ਕਦੀ ਕਿਹਾ ਜਾ ਰਿਹਾ ਸੀ ਤੀਹ ਹਜ਼ਾਰ ਵੋਟਾਂ ਪੈਣਗੀਆਂ, ਪਰ ਹੁਣ ਆ ਕੇ ਪਾਰਟੀ ਹੀ ਬਦਲ ਲਈ ਗਈ। ਹੁਣ ਇੱਥੇ ਆ ਕੇ ਕੀ ਬੀਬੀ ਸੁਰਜੀਤ ਕੌਰ ਨੂੰ ਆਈਨਾ ਦਿਖ ਗਿਆ ਸੀ? ਕਿ ਬੀਬੀ ਸੁਰਜੀਤ ਕੌਰ ਅਤੇ ਉਹਨਾਂ ਦੇ ਪਰਿਵਾਰ ਨੂੰ ਇਹ ਪਤਾ ਲੱਗ ਗਿਆ ਸੀ ਕਿ ਉਹਨਾਂ ਨੂੰ ਹੁਣ ਵੋਟ ਨਹੀਂ ਪੈਣੀ? ਪਰ ਆਖਰਕਾਰ ਉਹਨਾਂ ਨੇ ਆਪਣੀ ਪਾਰਟੀ ਬਦਲ ਲਈ, ਆਪਣਾ ਰਾਹ ਬਦਲ ਲਿਆ, ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਗਏ ਔਰ ਸ਼ਾਮਿਲ ਹੋਣ ਤੋਂ ਬਾਅਦ ਸਭ ਨੂੰ ਕਿਹਾ ਜਾ ਰਿਹਾ ਕਿ ਵੱਡਾ ਝਟਕਾ ਲੱਗਿਆ। ਇਹਦਾ ਕਹਿਣਾ ਸਾਡਾ ਨਹੀਂ ਹੈ, ਸਗੋਂ ਬੀਬੀ ਜਗੀਰ ਕੌਰ ਦਾ। ਬੀਬੀ ਜਗੀਰ ਕੌਰ ਦਾ ਕਹਿਣਾ ਹੈ ਕਿ ਇਹ ਸਿਚੁਏਸ਼ਨ ਜਿਹੜੀ ਪਰਿਵਾਰ ਦੇ ਸਾਹਮਣੇ ਬਣੀ, ਉਸ ਸਿਚੁਏਸ਼ਨ ਵਿੱਚ ਪਰਿਵਾਰ ਇਸ ਦਾ ਸਾਹਮਣਾ ਸ਼ਾਇਦ ਚੰਗੀ ਤਰ੍ਹਾਂ ਨਹੀਂ ਕਰ ਸਕਿਆ। ਬੀਬੀ ਜਗੀਰ ਕੌਰ ਨੇ ਇਸ ਮੁਤਾਬਕ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ। ਕਿ ਬੀਬੀ ਸੁਰਜੀਤ ਕੌਰ ਐਨ ਮੌਕੇ ਤੇ ਆ ਕੇ ਹੁਣ ਆਮ ਆਦਮੀ ਪਾਰਟੀ ਦਾ ਪੱਲਾ ਫੜ ਚੁੱਕੇ ਨੇ, ਤੇ ਤੁਸੀਂ ਕਿਸ ਤਰ੍ਹਾਂ ਇਹਨੂੰ ਦੇਖਦੇ ਪਏ ਹੋ?
ਦੇਖੋ, ਜਿਹੜੀ ਗਰੀਬੀ ਹੈ ਨਾ ਜੀ, ਪਹਿਲਾਂ ਤੇ ਪਾਰਟੀ ਦੇ ਪ੍ਰਧਾਨ ਨੇ ਧੋਖਾ ਦਿੱਤਾ, ਉਹਨੂੰ ਟਿਕਟ ਦੇ ਕੇ ਫਿਰ ਉਹਦਾ ਮਜ਼ਾਕ ਉਡਾਇਆ ਔਰ ਉਹਨੂੰ ਮਜਬੂਰ ਕਰਦੇ ਸੀਗੇ ਕਿ ਤੂੰ ਵਾਪਸ ਲੈ ਕਾਗਜ਼।
ਹਾਂਜੀ, ਹੂੰ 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 ਅੱਛਾ।
ਹੁਣ ਉਹਦੇ ਮਨ ਦੇ ਉੱਤੇ ਉਹ ਵੀ ਬੋਝ ਸੀ ਵੀ ਪਾਰਟੀ ਦਾ ਲੀਡਰ ਜਿਹੜਾ ਪ੍ਰਧਾਨ ਸੀਗਾ, ਉਹਨੇ ਮੇਰੇ ਨਾਲ ਧੋਖਾ ਕੀਤਾ, ਧੱਕਾ ਕੀਤਾ ਤੇ ਮੇਰਾ ਉਹ ਉਹ ਮਨ ਤੇ ਬੋਝ ਲੈ ਕੇ ਬੈਠਾ ਸੀ ਉਹਦਾ ਲੜਕਾ।
ਹੂੰ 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 ਜੀ ਹੂੰ
ਬੀਬੀ ਤੇ ਵਿਚਾਰੀ ਕੁਛ ਨਹੀਂ, ਬੀਬੀ ਤੇ ਖੁਸ਼ ਹੀ ਸੀਗੀ।
ਹੂੰ
ਪਰ ਗੱਲ ਇਹ ਹੈ ਕਿ ਫਿਰ ਵੀ ਅਸੀਂ ਕਿਹਾ ਸੀ, ਹੌਸਲਾ ਦਿੱਤਾ ਵੀ ਤੁਸੀਂ ਫਿਕਰ ਨਾ ਕਰੋ, ਤੁਸੀਂ ਵੋਟਾਂ ਮੰਗੋ।
ਹੂੰ ਹੂੰ
ਔਰ ਸਾਰੀ ਵੋਟ ਜਿਹੜੀ ਸਿੱਖ ਵੋਟ ਖਾਸ ਕਰਕੇ, ਉਹ ਸਾਰੀ ਉਹਦੇ ਵੱਲ ਉਲਟ ਗਈ ਸੀ ਸਾਰੀ।
ਹੂੰ ਹੂੰ
ਉਹ ਘਬਰਾ ਗਏ ਸਰਕਾਰ ਵਾਲੇ, ਸਰਕਾਰ ਵਾਲੇ ਦਬਾਅ ਪਾ ਕੇ ਉਹਨਾਂ ਨੂੰ ਚੁੱਕ ਕੇ ਲੈ ਗਏ ਮਾਂ ਪੁੱਤ ਨੂੰ।
ਹੂੰ ਹੂੰ ਹੂੰ
ਬਾਕੀ ਦੇ ਅਜੇ ਤੱਕ ਸਾਰੀ ਉਹ ਜਵਾਈ ਧੀ ਸਾਰੇ ਕਲਪਣ ਡਏ ਇੱਥੇ, ਸਾਰੇ ਲੋਕ ਕਲਪਣ ਡਏ, ਸਾਰੇ ਮਿੱਠੂ ਬਸਤੀ ਵਾਲੇ, ਸਾਰੇ ਲੋਕੀ ਜਿਹੜੇ ਆ ਬੜੇ ਪਰੇਸ਼ਾਨ ਹੈ।
ਹੂੰ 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 ਹੂੰ
ਇੰਨੀ ਵੋਟ ਉਹਦੀ ਵੱਧ ਰਹੀ ਸੀ, ਸਿੰਪਥੀ ਵੋਟ ਵੀ ਪੈ ਰਹੀ ਸੀ, ਸਾਰੇ ਲੋਕ ਉੱਥੇ ਪ੍ਰਚਾਰ ਕਰ ਰਹੇ ਸੀਗੇ ਤੇ ਇਸ ਕਰਕੇ ਉਹ ਬੁਖਲਾ ਗਈ ਸਰਕਾਰ ਜਦੋਂ, ਤੇ ਉਹ ਫਿਰ ਉਹਨਾਂ ਨੂੰ ਦਬਾਅ ਪਾ ਕੇ ਲੈ ਗਏ।
ਹੂੰ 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 ਨਹੀਂ ਬੀਬੀ ਜੀ, ਜਥੇਦਾਰ ਪ੍ਰੀਤਮ ਸਿੰਘ ਦੀ ਲੈਗੇਸੀ ਬਹੁਤ ਪੁਰਾਣੀ ਹੈ ਤੇ ਉਸ ਲੈਗੇਸੀ ਨੂੰ ਇੱਕਦਮ ਹੀ ਇੱਦਾਂ ਠੇਸ ਪਹੁੰਚੇਗੀ ਤਾਂ?
ਬਹੁਤ ਪਹੁੰਚੇਗੀ ਜੀ, ਸਾਰੇ ਪਰਿਵਾਰ ਦੇ ਬੜੇ ਬੋਲਣ ਸਾਡੇ ਤੇ ਨਾ ਘੜੀ ਚੋਂ ਹੀ ਨੁਕਸਾਨ ਕਰ ਕਰ ਦਿੱਤੀ ਹੈ, ਮਿੱਟੀ ਕਰ ਦਿੱਤੀ ਉਹਦੀ ਇੱਜ਼ਤ ਨੂੰ।
ਹੂੰ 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 ਅੱਛਾ, ਤੁਹਾਡੇ ਤੁਸੀਂ ਵੀ ਤੁਸੀਂ ਵੀ ਉਹਨਾਂ ਦੀ ਸਪੋਰਟ ਦੇ ਵਿੱਚ ਖੜੇ ਸੀਗੇ ਤੇ ਤੁਹਾਡੇ ਨਾਲ ਵੀ ਵਿਸ਼ਵਾਸਘਾਤ ਹੀ ਹੈ।
ਸਾਰੇ ਬਹੁਤ ਗੱਲ ਪਈ ਇਸੇ ਕਰ ਰਹੇ ਜੀ ਲੋਕਾਂ ਦਾ ਤੇ ਨਹੀਂ ਨਹੀਂ ਸਾਡੇ ਨਾਲ ਤੇ ਚਲੋ ਵਿਸ਼ਵਾਸਘਾਤ ਕੀ ਰਹਿੰਦੇ ਲੋਕਾਂ ਦਾ, ਸਿੱਖਾਂ ਦਾ ਖਾਸ ਕਰਕੇ ਸਾਰੇ ਸਿੱਖਾਂ ਦਾ ਮਨ ਬੜਾ ਦੁਖੀ ਹੈ ਕਿ ਅਸੀਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾ ਰਹੇ ਸੀ ਪੰਥ ਦਾ।
ਹੂੰ ਹੂੰ ਹੂੰ
ਪਰ ਇੱਕ ਗੱਲ ਹੈ, ਕੋਈ ਵਿਕ ਸਕਦਾ ਹੈ, ਕੋਈ ਗਦਾਰੀ ਕਰ ਸਕਦਾ ਹੈ, ਲੇਕਿਨ ਤੱਕੜੀ ਜਿਹੜੀ ਪੰਥ ਦੀ ਹੈ ਉਹ ਗਦਾਰੀ ਨਹੀਂ ਕਰ ਸਕਦੀ।
ਹੂੰ ਹੂੰ ਹੂੰ
ਜੇ ਇਹ ਚਾਹਣ ਲੋਕ ਤੇ ਤੱਕੜੀ ਨੂੰ ਵੋਟ ਪਾ ਕੇ ਤੇ ਦੱਸ ਦੇਣ ਲੋਕਾਂ ਨੂੰ ਵੀ ਅਸੀਂ ਕਿਸੇ ਪਾਰਟੀ ਨਾਲ ਨਹੀਂ ਜਾਣਾ, ਜੇ ਪਾਵਾਂਗੇ ਤੇ ਵੋਟ ਇਹਨੂੰ ਪਾਵਾਂਗੇ।
ਹੂੰ ਹੂੰ ਹੂੰ।
Subscribe to One India channel and never miss an update.